ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਕਬੀਰ ਜੀ ਦੀ ਲੜੀ ਚੱਲ ਰਹੀ ਹੈ ਭਾਈ। ਜਿੰਨੀ ਕੁਦਰਤ ਨੇ ਆਪਾਂ ਨੂੰ ਮੱਤ ਬਖਸ਼ੀ, ਆਪਾਂ ਇਹ ਵਿਚਾਰ ਕਰਨੀ ਹੈ ਔਰ ਇਹ ਪ੍ਰਾਪਤੀ ਕਰਨੀ ਹੈ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਇਹ ਮਸੱਕਤ ਚੋਂ ਨਿਕਲਣਾ ਤਾਂ ਫਿਰ ਧਿਆਨ ਕੇਂਦਰ ਕਰਨਾ ਪਊ। ਧਿਆਨ ਕਿਵੇਂ ਕੇਂਦਰ ਹੋਊ? ਗਿਆਨ ਨਾਲ। ਇੱਥੇ ਜੋਗੀ ਨੂੰ ਸਮਝਾ ਰਹੇ ਨੇ ਭਗਤ ਜੀ। ਜੋਗੀ ਜਿੰਨੇ ਪਿੱਛੇ ਧਰਮ ਹੋਏ, ਬਹੁਤ ਝੂਠ ਬੋਲਿਆ ਗਿਆ। ਸਿੱਧ ਕਹਿੰਦੇ ਸੀ ਸਾਡੀ ਰਾਹ ਤੋਂ ਪ੍ਰਕਾਸ਼ ਦੇ ਵਿੱਚ ਸਿੱਧ ਮੰਡਲੀ, ਅਸੀਂ ਉੱਡ ਕੇ ਹੀ ਚਲੇ ਜਾਂਦੇ ਹਾਂ। ਨਹੀਂ ਭਾਈ, ਇਹ ਸਭ ਝੂਠ ਬੋਲੇ ਆ। ਕਿਸੇ ਨੇ ਕਹਿ ਤਾ ਧਰਤੀ ਬੌਲਦ 'ਤੇ ਖੜ੍ਹੀ ਹੈ। ਜੋ ਵੀ ਬੋਲਿਆ ਗਿਆ ਸਭ ਖਿਆਲੀ ਫਰਜ਼, ਉਹ ਧਰਮ ਬਣ ਗਏ ਭਾਈ। ਬਾਣੀ ਕੀ ਹੈ? ਸੱਚ। ਨਾਲੇ ਕਹਿੰਦੇ ਵੀ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ, ਪਰ ਫਿਰ ਵੀ ਕੰਮ ਉਹੀ ਕਰਦੇ ਹਾਂ ਜੋ ਗੁਰੂ ਭਗਤ ਸਾਹਿਬਾਨਾਂ ਨੇ ਆਪਾਂ ਨੂੰ ਮਨ੍ਹਾ ਕੀਤਾ। ਅਤੇ ਜੋਗੀ ਆਸਣ ਲਾਉਂਦੇ ਸੀ, ਕਹਿੰਦੇ ਸਾਨੂੰ ਅੰਦਰੋਂ ਨਾਦ ਸੁਣਦਾ। ਫਿਰ ਜਦੋਂ ਨਾਦ ਸੁਣਦਾ, ਕਹਿੰਦੇ ਸਾਡੇ ਉਹ ਜੀਭ ਲਾਉਂਦੇ ਤਾਲੂਏ ਨਾਲ ਅੰਦਰ, ਕਹਿੰਦੇ ਉੱਪਰੋਂ ਅੰਮ੍ਰਿਤ ਵਰਸਦਾ। ਭਗਤ ਜੀ ਕਹਿੰਦੇ ਹੁਣ ਕਿੱਥੇ ਗਿਆ ਭਾਈ ਉਹ? ਗਗਨ ਨਗਰ ਇੱਕ ਬੂੰਦ ਨ ਵਰਖੇ, ਨਾਦ ਕਹਾਂ ਜੋ ਸਮਾਨਾ, ਪਾਰ ਬ੍ਰਹਮ ਪਰਮੇਸ਼ਰ ਮਾਧੋ ਪਰਮ ਹੰਸ ਲੈ ਸਦਾਨਾ। ਪਾਰ ਬ੍ਰਹਮ ਹੁਕਮ ਲੈ ਗਿਆ ਉਹਨੂੰ ਬੰਨ੍ਹ ਕੇ, ਹੁਣ ਕਿੱਥੇ ਗਿਆ ਭਾਈ ਉਹ ਅੰਮ੍ਰਿਤ, ਕਿੱਥੇ ਗਿਆ? ਦੱਸੋ ਹੁਣ ਉਹ ਕਿੱਥੇ ਗਿਆ ਪਰਮਹੰਸ? ਜਿਵੇਂ ਚੂਹੇ ਦੀ ਖੁੱਡ ਦੇ ਵਿੱਚ ਸੱਪ ਵੜ ਜਾਂਦਾ, ਇਹੋ ਜਿਹੀ ਖੇਲ ਹੈ ਭਾਈ ਇਹ। ਵਿੱਚ ਹੀ ਨਿਗਲ ਲੈਂਦਾ ਚੂਹੇ ਨੂੰ, ਪਰ ਨਿਕਲਦਾ ਤਾਂ ਸੱਪ ਹੀ ਆ, ਪਤਾ ਹੀ ਨਹੀਂ ਲੱਗਦਾ। ਇਵੇਂ ਹੀ ਜਿੱਥੋਂ ਇਹ ਪੈਦਾ ਹੋਈ ਸੀ ਜੋ ਉਹਦੇ ਵਿੱਚ ਫਿਰ ਸਮਾ ਗਈ। ਹੁਕਮ ਲੈ ਗਿਆ। ਜਨਮ ਮਰਨ ਜਿਹੜਾ ਹੈਗਾ ਸਾਡਾ ਹੁਕਮ ਦੇ ਵਿੱਚ ਹੈ। ਉਹ ਹੁਕਮ ਦਾ ਦਰਸ਼ਨ ਕਰਨ ਆਏ ਸੀ ਆਪਾਂ। ਪਾਰ ਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਲੈ ਸਦਾਨਾ। ਬਾਬਾ ਬੋਲਤੇ ਤੇ ਕਹਾਂ ਗਏ ਦੇਈ ਕੇ ਸੰਗ ਰਹਤੇ, ਸੁਰਤ ਮਹਿ ਜੋ ਨਿਰਤ ਕਰਤੇ ਕਥਾ ਵਾਰਤਾ ਕਰਤੇ। ਕਿੱਥੇ ਚਲੇ ਗਿਆ ਭਾਈ ਜਿਹੜਾ ਉਸ ਕਥਾ ਵਾਰਤਾ ਸੁਣਾਉਂਦਾ ਹੁੰਦਾ ਸੀ? ਉਹਨੂੰ ਖੋਜਣਾ ਸੀ, ਉਹ ਜਿਹੜਾ ਬੋਲਦਾ ਸੀ ਉਹ ਕੌਣ ਸੀ? ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੁੱਟੇ ਮਨ ਕਹਾਂ ਸਮਾਈ। ਕਿੱਥੇ ਚੱਲਿਆ ਗਿਆ ਹੁਣ ਭਾਈ? ਜੋਗੀਆਂ ਨੂੰ ਕਹਿ ਰਹੇ ਨੇ ਭਗਤ ਜੀ। ਅੱਗੇ ਭਗਤ ਜੀ ਕੀ ਸਮਝਾਉਂਦੇ ਨੇ? ਰਹਾਉ। ਬੁਝਾਵਨ ਹਾਰਾ ਬੁਝਾਵਨ ਹਾਰੋ ਕਹਾਂ ਗਇਓ, ਜਿਨੇ ਮੰਦਰ ਕੀਨਾ। ਸਾਖੀ ਸਭ ਸੁਰਤ ਨਹੀਂ ਉਪਜੀ, ਖਿੱਚ ਤੇਜ ਸਭ ਲੀਨਾ। ਤੇਜ ਖਿੱਚ ਲਿਆ, ਸਾਰੀ ਸ਼ਕਤੀ ਖਿੱਚ ਲਈ ਅੰਦਰੋਂ ਸਤਿਗੁਰ ਨੇ। ਦਰਿਆਵੇ ਕੰਨੇ ਬੰਗਲਾ ਬੈਠਾ ਖੇਲ ਕਰੇ। ਬੰਗਲਾ ਰੂਪੀ ਮਨ ਦਰਿਆ ਸੰਸਾਰ ਦੇ ਵਿੱਚ ਖੇਲਾਂ ਕਰਦਾ, ਖੇਲ ਕਰਿੰਦੇ। ਹੰਸ ਨੂੰ ਅਚਿੰਤੇ ਬਾਜ ਪਈ ਅੰਦਰ, ਹੰਸ ਨੂੰ ਹੁਕਮ ਹੋਇਆ ਇਹਦਾ ਸਾਹ ਬੰਦ ਕਰੋ। ਬਾਜ ਪੈ ਗਈ, ਕੇਲਾਂ ਵਿਸਰੀਆਂ, ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ ਭਾਈ। ਇਹਨੂੰ ਸਮਝਣ ਦੀ ਲੋੜ ਹੈ।
ਬਜਾਵਨ ਹਾਰਾ ਕਹਾਂ ਗਿਓ ਜਿਨੇ ਮੰਦਰ ਕੀਨਾ, ਸਾਖੀ ਸ਼ਬਦ ਸੁਰਤ ਨਹੀਂ ਉਪਜੇ ਖਿੱਚ ਤੇ ਸਭ ਲੀਨਾ। ਜਿਹੜੀਆਂ ਸਾਖੀਆਂ ਸੁਣਾਉਂਦੇ ਸੀ, ਸੰਸਾਰ ਨਾਲ ਜੁੜੇ ਹੋਏ ਸੀ, ਕਿੱਥੇ ਗਈਆਂ ਭਾਈ ਹੁਣ ਉਹ ਸਾਰੀ? ਜੇ ਨਾਮ ਦੀ ਕਮਾਈ ਕੀਤੀ ਹੁੰਦੀ ਤਾਂ ਹੁਣ ਕੰਮ ਆਉਣੀ ਸੀ। ਜੇ ਨਾਮ ਦੀ ਕਮਾਈ ਕੀਤੀ ਹੁੰਦੀ, ਸਰੀਰ 'ਚ ਰਹਿੰਦੇ ਰਹਿੰਦੇ ਆਪਾਂ ਆਪਦੇ ਘਰ ਪਹੁੰਚ ਜਾਣਾ ਸੀ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਦੀ ਸੰਗਤ ਕੀਤੀ ਹੁੰਦੀ, ਗੁਰੂ ਭਗਤ ਸਾਹਿਬਾਨਾਂ ਦੇ ਮਾਰਗ 'ਤੇ ਚੱਲੇ ਹੁੰਦੇ ਤਾਂ ਫਿਰ ਹੱਸਦੇ ਆਪਦੇ ਘਰ ਨੂੰ ਜਾਣਾ ਸੀ। ਸਰਬਨ ਵਿਕਲ ਭਏ ਸੰਗ ਤੇਰੀ, ਇੰਦਰੀ ਕਾ ਬਲ ਥਾਕਾ, ਚਰਨ ਰਹੇ ਕਰ ਢਰਕ ਪਰੇ ਹੈ, ਮੁਖੋਂ ਨ ਨਿਕਸੇ ਬਾਤਾ। ਸਰੀਰ ਜਵਾਬ ਦੇ ਗਿਆ, ਸੁਣਦਾ ਵੀ ਹੈ ਨਹੀਂ, ਸੁਰਤ ਵੀ ਥੱਕ ਗਈ, ਅੰਦਰਲਾ ਸਰੀਰ ਜਵਾਬ ਦੇ ਗਿਆ, ਬਾਹਰਲਾ ਤਾਂ ਅੰਦਰ ਦੇ ਨਾਲ ਹੀ ਹੈ ਭਾਈ। ਜਦੋਂ ਅੰਦਰੋਂ ਚਲਿਆ ਜਾਂਦਾ, ਬਾਹਰਲਾ ਡੈੱਡ ਹੋ ਜਾਂਦਾ ਵਾ। ਅੱਗੇ ਭਗਤ ਜੀ ਕੀ ਸਮਝਾਉਂਦੇ ਆ? ਚਰਨ ਰਹੇ ਕਰ ਢਰਕ ਪਰੇ ਹੈ, ਮੁਖੋਂ ਨ ਨਿਕਸੇ ਬਾਤਾਂ, ਹੁਣ ਬੋਲਿਆ ਵੀ ਨਹੀਂ ਜਾਂਦਾ। ਥਾਕੇ ਪੰਚ ਦੂਤ ਸਭ ਤਸਕਰ ਆਪ ਆਪਣੇ ਭਰਮ ਤੇ। ਜਿਹੜੇ ਪੰਜੇ ਵਿਕਾਰ ਸੀ ਇਹ ਵੀ ਤਸਕਰ ਥੱਕ ਗਏ, ਭਰਮ ਦੇ ਵਿੱਚ ਲੱਗੇ ਰਹੇ। ਪਿੱਛੇ ਵੀ ਆਪਾਂ ਵਿਚਾਰ ਕੀਤੀ ਸੀ, ਭਗਤ ਜੀ ਸਮਝਾਉਂਦੇ ਆ ਜਿਹੜੇ ਆਪਣੇ ਗਿਆਨ ਇੰਦਰੇ ਨੇ ਮਨ ਕੋਲੇ, ਇਹਦੀ ਜਿਹੜੀ ਡੋਰ ਹੈ ਉਹ ਰਾਮ ਸਰੋਵਰ ਤੱਕ ਨਹੀਂ ਜਾਂਦੀ। ਪਾਠ ਭਜਨ ਤਾਂ ਅਸੀਂ ਕਰਦੇ ਹਾਂ, ਧਰਮ ਕਰਮ ਬਹੁਤ ਕਰਦੇ ਹਾਂ, ਪਰ ਉਹ ਡੋਰ ਉੱਥੇ ਨਹੀਂ ਪਹੁੰਚਦੀ ਹੈਗੀ। ਇਹ ਡੋਰ ਫੜਨੀ ਪੈਣੀ ਆਪਾਂ ਨੂੰ। ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭੂ ਦੀ ਡੋਰੀ ਫੜ ਕੇ ਅਸੀਂ ਉੱਥੇ ਜਾ ਸਕਦੇ ਹਾਂ ਰਾਮ ਸਰੋਵਰ। ਜਿਹੜੇ ਬਾਹਰਲੇ ਨੇ ਉਹ ਤਾਂ ਸਰੀਰ ਕਰਕੇ ਨੇ, ਰਾਮ ਸਰੋਵਰ ਤਾਂ ਆਪਾਂ ਨੂੰ ਜਾਣਾ ਪਊਗਾ। ਉਹੀ ਤਾਂ ਹਰਿਦੁਆਰ ਹੈ, ਉੱਥੇ ਹੀ ਇਹਨੇ ਮੁਕਤ ਹੋਣਾ ਜਾ ਕੇ, ਉੱਥੇ ਹੀ ਇਹਨੇ ਅਮਰ ਹੋਣਾ, ਉੱਥੇ ਹੀ ਇਹਦੇ ਫੁੱਲ ਪੈਣੇ ਨੇ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰ ਕੇ ਦੁਆਰ। ਉਹ ਹਰਿਦੁਆਰ ਪਹੁੰਚਣਾ ਸਰੀਰ 'ਚ ਰਹਿੰਦੇ ਰਹਿੰਦੇ। ਆਪਣੇ ਭਰਮ ਤੇ ਥਾਕਾ ਮਨ ਕੁੰਚਰ ਉਰ ਥਾਕਾ ਤੇਜ ਸੂਤ ਧਰ ਰਮਤੇ। ਸਭ ਕੁਛ ਥੱਕ ਗਿਆ, ਕੁੰਚਰ ਹਾਥੀ ਹੰਕਾਰੀ ਰੂਪ ਮਨ ਉਹ ਵੀ ਥੱਕ ਗਿਆ। ਸੁਤ ਧਰ ਰਮਤੇ, ਜਿਹੜਾ ਅੰਦਰ ਰਮਿਆ ਹੋਇਆ ਸੀ, ਜਿਹਦੀ ਕਰਕੇ ਇਹਦਾ ਚੱਲਦਾ ਸੀ, ਉਹ ਚਲਿਆ ਗਿਆ, ਖੇਲ ਖਤਮ ਹੋ ਗਈ ਭਾਈ। ਉਹਦੇ ਨਾਲ ਮਿਲਾਪ ਕਰਨਾ ਸੀਗਾ। ਆਤਮਾ ਪਰਾਤਮਾ ਏਕੋ ਕਰੇ, ਅੰਤਰ ਕੀ ਦੁਵਿਧਾ ਅੰਤਰ ਮਰੈ। ਦੁਵਿਧਾ ਖਤਮ ਕਰਨੀ ਸੀ, ਉਹ 'ਚ ਲੀਨ ਹੋਣਾ ਸੀ, ਉਹਨੂੰ ਬ੍ਰਹਮ ਲੀਨ ਕਹਿੰਦੇ ਨੇ। ਬ੍ਰਹਮ 'ਚ ਲੀਨ ਹੋਣਾ ਸੀ ਆਪਾਂ। ਆਪਾਂ ਤਾਂ ਆਪ ਹੀ ਬ੍ਰਹਮ ਬਣ ਗਏ, ਆਪ ਹੀ ਸਤਿਗੁਰੂ ਬਣ ਗਏ, ਸਾਰੀਆਂ ਡਿਗਰੀਆਂ ਪ੍ਰਾਪਤ ਕਰ ਲਈਆਂ ਸਰੀਰ ਕਰਕੇ, ਅਗਿਆਨਤਾ ਵਿੱਚ, ਗਿਆਨ ਤੋਂ ਕੋਰੇ ਰਹੇ।
ਮਿਰਤਕ ਭਏ ਦਸੇ ਬੰਦ ਛੁੱਟੇ, ਮਿੱਤਰ ਭਈ ਸਭ ਛੋਰੇ, ਸਭ ਕੁਝ ਛੱਡ ਕੇ ਚਲਿਆ ਗਿਆ। ਹੁਣ ਘਰ ਖੁੱਲ੍ਹਾ ਪਿਆ। ਪਹਿਲਾਂ ਦਸਾਂ ਦੀਵਾਰਾਂ ਦੇ ਵਿੱਚ ਸੁਰਤ ਘੁੰਮਦੀ ਸੀ, ਮਨ ਬੁੱਧੀ ਘੁੰਮਦੇ ਸੀ, ਹੁਣ ਸੁੰਨਾ ਪਿਆ ਵਾ, ਸਭ ਕੁਝ ਛੱਡ ਕੇ ਚਲਿਆ ਗਿਆ। ਜੋ ਸੰਪਤ ਆਪਣੀ ਕਰਮਾਨੀ ਛਿਨਮੇ ਪਈ ਪਰਾਈ। ਇਹ 'ਚ ਰਹਿੰਦੇ ਰਹਿੰਦੇ ਪ੍ਰਾਪਤੀ ਕਰਨੀ ਸੀ, ਉਹ ਕੀਤੀ ਨਹੀਂ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੇ ਰਹੀਏ, ਆਪਾਂ ਇਹ ਪ੍ਰਾਪਤੀ ਕਰੀਏ, ਸੰਸਾਰ 'ਤੇ ਆਉਣਾ ਆਪਣਾ ਸਫਲ ਹੋਵੇ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸਾਧ ਜਨਾਂ ਦੀ ਬਾਣੀ ਹੈ ਗੁਰੂ ਭਗਤ ਸਾਹਿਬਾਨਾਂ ਦੀ। ਇਹ ਚਾਰ ਪਦਾਰਥ ਆਪਾਂ ਨੂੰ ਸਟੈਪ ਬਾਈ ਸਟੈਪ ਮਿਲਣੇ ਨੇ। ਪਹਿਲਾਂ ਗਿਆਨ ਸ਼ਬਦ ਚੋਂ ਹੋਣਾ ਹੈ, ਫਿਰ ਗਿਆਨ ਨਾਲ ਮਨ ਟਿਕ ਜਾਣਾ, ਮੁਕਤੀ। ਜਦੋਂ ਮਨ ਚੁੱਪ ਕਰ ਗਿਆ, ਮੁਕਤੀ ਮਿਲ ਗਈ, ਫਿਰ ਅਸੀਂ ਦੇਵਲੋਕ ਚਲੇ ਜਾਂਦੇ ਹਾਂ ਧਿਆਨ ਕਰਕੇ, ਜਿਨੀ ਨਾਮ ਧਿਆਇਆ। ਫਿਰ ਉੱਥੇ ਆਪਣੇ ਉਹਦੇ ਦਰ 'ਤੇ ਭਗਤੀ ਸ਼ੁਰੂ ਹੁੰਦੀ ਹੈ ਸੱਚਖੰਡ ਜਾਣ ਖਾਤਰ। ਫਿਰ ਨਾਮ ਦਾ ਦਰਸ਼ਨ ਹੁੰਦਾ, ਤੀਜਾ ਪਦਾਰਥ ਹੈ। ਫਿਰ ਜਦੋਂ ਧੁਰ ਕੀ ਬਾਣੀ ਸਾਨੂੰ ਸੁਣਦੀ, ਉਹਦੇ ਵਿੱਚ ਲੈ ਹੋ ਜਾਂਦੇ ਹਾਂ। ਫਿਰ ਜਨਮ ਹੈ ਚੌਥਾ ਪਦਾਰਥ ਹੈ। ਇਹ ਚਾਰ ਪਦਾਰਥਾਂ ਦੀ ਪ੍ਰਾਪਤੀ ਕਰਨੀ ਆ ਤਾਂ ਫਿਰ ਆਪਾਂ ਨੂੰ ਇਹ ਵਿਚਾਰਧਾਰਾ ਨਾਲ ਜੁੜਨਾ ਪਊਗਾ। ਕਹਿਤ ਕਬੀਰਾ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ। ਇਹ ਜਿਉਂਦਿਆਂ ਹੀ ਇਹ ਮੁਕਤੀ ਪ੍ਰਾਪਤ ਕਰਨੀ ਹੈ। ਮਰਨ ਮੁਕਤ ਕਿਨ ਪਾਈ, ਬੇਣੀ ਭਗਤ ਕਹਿੰਦੇ ਨੇ, ਉਹ ਮਰ ਕੇ ਕੀ ਪਤਾ ਕਿੱਥੇ ਗਿਆ ਭਾਈ ਉਹ। ਇਹ ਜਿਉਂਦਿਆਂ ਜਿਉਂਦਿਆਂ ਪ੍ਰਾਪਤੀ ਕਰਨੀ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਚੱਲਦੇ ਰਹੀਏ। ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਆਂ। ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਪਰ ਇੱਕ ਦਿਨ ਉਹ ਸਮੁੰਦਰ ਦਾ ਰੂਪ ਹੋ ਜਾਂਦੇ ਨੇ। ਇਵੇਂ ਆਪਾਂ ਮਲੀਨ ਹੈ, ਗੁਰ ਸ਼ਬਦ ਨਾਲ ਜੁੜ ਕੇ ਜਦੋਂ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਸੂਝਵਾਨ ਹੋ ਜਾਂਦੀ ਹੈ, ਮਨ ਨੂੰ ਵਸ ਕਰ ਲੈਂਦੀ ਹੈ। ਮਨ ਜੀਤੇ ਜਗ ਜੀਤ, ਜਗ ਤੋਂ ਉਹਦਾ ਝਗੜਾ ਖਤਮ ਹੋ ਜਾਂਦਾ, ਫਿਰ ਆਪਦੀ ਭਗਤੀ 'ਤੇ ਉਹ ਚੱਲ ਪੈਂਦੀ ਹੈ। ਸੰਸਾਰ 'ਤੇ ਆਉਣਾ ਉਹ ਗੁਰਸਿੱਖਾਂ ਦਾ ਸਫਲ ਹੁੰਦਾ ਹੈ ਜਿਹੜੇ ਗੁਰੂ ਭਗਤ ਸਾਹਿਬਾਨਾਂ ਦੇ ਮਾਰਗ 'ਤੇ ਚੱਲਦੇ ਨੇ, ਨੀਵੇਂ ਰਹਿੰਦੇ ਨੇ। ਹੋਈ ਨਿਮਾਣਾ ਜਗ ਰਹੇ ਤਾਂ ਦਰਗਹਿ ਮਾਣ ਨਿਮਾਣਾ ਪਾਵੇ। ਨੀਵੇਂ ਹੋ ਕੇ ਰਹਿਣਾ ਵਾ, ਇਹਨੂੰ ਸਮਝਣ ਦੀ ਲੋੜ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।